ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ। ਉਹ ਚਾਂਦਣੀ ਦਾ ਚੌਕ ਸਾਰਾ ਵੇਖਦਾ ਹੀ ਰਹਿ ਗਿਆ। ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ। ਉਹ ਚਾਂਦਣੀ ਦਾ ਚੌਕ ਸਾਰਾ ਉਹ ਵੇਖਦਾ ਹੀ ਰਹਿ ਗਿਆ। ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ। ਸਾਧ ਸੰਗਤ ਜੀ, ਦੇਖਣਾ ਕੀ ਕਹਿ ਰਹੀ ਕਲਮ। ਨੌਵੇਂ ਗੁਰੂ ਜਦੋਂ ਇਸਲਾਮ ਨਾ ਕਬੂਲਿਆ, ਜ਼ਾਲਮਾਂ ਨੇ ਅੱਲਾ ਦਾ ਵੀ ਹੁਕਮ ਅਦੂਲਿਆ। ਜ਼ਾਲਮਾਂ ਨੇ ਅੱਲਾ ਦਾ ਵੀ ਹੁਕਮ ਅਦੂਲਿਆ। ਦੀਨ ਤੇ ਈਮਾਨ ਵੀ ਓਏ, ਦੀਨ ਤੇ ਈਮਾਨ ਵੀ ਓਏ ਸੋਚਾਂ ਵਿੱਚ ਪੈ ਗਿਆ। ਸੀਸ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਤੇ ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ। ਸਤੀ ਦਾਸ ਤਾਈਂ ਬੰਨ ਰੂੰ ਚੋਂ ਜਲਾਇਆ ਏ, ਸਤੀ ਸਤੀ ਦਾਸ ਤਾਈਂ ਬੰਨ ਰੂੰ ਚੋਂ ਜਲਾਇਆ ਏ। ਸਿਰ ਮਤੀ ਦਾਸ ਦੇ ਤੇ ਆਰਾ ਚਲਵਾਇਆ ਏ, ਸਿਰ ਮਤੀ ਦਾਸ ਦੇ ਤੇ ਆਰਾ ਚਲਵਾਇਆ ਏ। ਦੇਗ ਚੋਂ ਦਿਆਲਾ, ਦੇਗ ਚੋਂ ਦਿਆਲਾ ਸਤ ਨਾਮ ਕਹਿ ਕੇ ਬਹਿ ਗਿਆ। ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ। ਚਾਂਦਣੀ ਦਾ ਚੌਕ ਸਾਰਾ, ਚਾਂਦਣੀ ਦਾ ਚੌਕ ਸਾਰਾ ਉਹ ਵੇਖਦਾ ਹੀ ਰਹਿ ਗਿਆ।
ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ। ਅਗਲਾ ਬੰਦ ਦੇਖਣਾ ਸਾਧ ਸੰਗਤ ਜੀ, ਕੀ ਕਹਿ ਰਹੀ ਕਲਮ। ਕਿੰਨਾ ਬਖਸ਼ਿਆ ਮੈਨੂੰ ਬੁਲੰਦ ਰੁਤਬਾ, ਹੋ ਸਕੇ ਤਾਂ ਮੁੱਲ ਚੁਕਾ ਦਿਆਂਗਾ। ਦੁਸ਼ਮਣ ਕੀ ਮੈਂ ਅੰਬਰੀ ਬਿਜਲੀਆਂ ਨੂੰ ਫੜ ਕੇ ਮੌਤ ਦੇ ਮੂੰਹ ਵਿੱਚ ਪਾ ਦਿਆਂਗਾ। ਮੈਨੂੰ ਪੰਥ ਪਿਆਰੇ ਤੇ ਮਾਣ ਚੋਖਾ, ਤਾਈਓ ਪੰਥ ਦਾ ਮੈਂ ਸੇਵਾਦਾਰ ਬਣਿਆ। ਓ ਮੈਨੂੰ ਫਖਰ ਹੈ ਮੇਰਿਆ ਸ਼ਹਿਨਸ਼ਾਹ, ਪਛੜੀ ਜਾਤ ਤੋਂ ਮੈਂ ਸਰਦਾਰ ਬਣਿਆ। ਕੋਈ ਕਹੇ ਇਹ ਨੂਰ ਰੂਹਾਨੀ ਏ, ਕੋਈ ਕਹੇ ਦਿਲਾਂ ਦਾ ਜਾਨੀ ਏ, ਕੋਈ ਕਹੇ ਇਹ ਨੂਰ ਰੂਹਾਨੀ ਏ, ਕੋਈ ਕਹੇ ਦਿਲਾਂ ਦਾ ਜਾਨੀ ਏ, ਕੋਈ ਕਹੇ ਜ਼ੁਲਮ ਨੂੰ ਮਾਰੇਗਾ ਤੇਗ ਇਹਦੀ ਬਿਜਲੀ ਅਸਮਾਨੀ ਏ, ਕੋਈ ਕਹੇ ਵਾਰ ਸਰਬੰਸ ਗਿਆ ਇਹਦੀ ਵੱਡੀਓਂ ਵੱਡੀ ਕੁਰਬਾਨੀ ਏ। ਦੀਪ ਸਿੰਘਾ ਕੁੱਲ ਜਹਾਨ ਅੰਦਰ ਕਲਗੀ ਧਰ ਦਾ ਨਾ ਕੋਈ ਸ਼ਾਨੀ ਏ। ਸਤਿਗੁਰੂ ਜੀ ਛੋਟੀ ਉਮਰੇ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਪਿਤਾ ਜੀ ਨੂੰ ਆਖਦੇ, ਪਿਤਾ ਜੀ ਤੁਹਾਡੇ ਤੋਂ ਵੱਡਾ ਕੋਈ ਬਲੀਦਾਨ ਨਹੀਂ, ਕੋਈ ਯੋਧਾ, ਕੋਈ ਪੀਰ ਪੈਗੰਬਰ ਇਸ ਧਰਤੀ ਦੇ ਉੱਤੇ ਹੈ ਨਹੀਂ, ਤੁਹਾਨੂੰ ਜਾਣਾ ਪੈਣਾ ਇਸ ਧਰਤੀ ਉੱਤੇ ਹਿੰਦੁਸਤਾਨ ਦੀ ਰੱਖਿਆ ਕਰਨ ਵਾਸਤੇ। ਸਾਧ ਸੰਗਤ ਜੀ ਕੀ ਕਹਿ ਰਹੀ, ਦੀਵਾਨਾ ਸਾਹਿਬ ਦੀ ਕਲਮ ਹੈ। ਇੱਕ ਗੁਰੂ ਬੇਟਾ ਦੂਜਾ ਲੱਖੀ ਵਣਜਾਰਾ ਏ, ਇੱਕ ਗੁਰੂ ਬੇਟਾ ਦੂਜਾ ਲੱਖੀ ਵਣਜਾਰਾ ਏ, ਦੋਹਾਂ ਦੇ ਲਈ ਸਿਰ ਧੜ ਜਾਨ ਤੋਂ ਪਿਆਰਾ ਏ, ਦੋਹਾਂ ਦੇ ਲਈ ਸਿਰ ਧੜ ਜਾਨ ਤੋਂ ਪਿਆਰਾ ਏ। ਦਿੱਲੀ ਸ਼ਹਿਰ ਵਿੱਚ ਖੂਨ, ਦਿੱਲੀ ਸ਼ਹਿਰ ਵਿੱਚ ਖੂਨ ਪਾਣੀ ਵਾਂਗੂ ਵਹਿ ਗਿਆ, ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ। ਚਾਂਦਣੀ ਦਾ ਚੌਂਕ ਸਾਰਾ, ਚਾਂਦਣੀ ਦਾ ਚੌਂਕ ਸਾਰਾ ਵੇਖਦਾ ਹੀ ਰਹਿ ਗਿਆ। ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ। ਆਖਰੀ ਬੰਦ ਦੋ ਸਾਧ ਸੰਗਤ ਜੀ ਪੜ੍ਹ ਕੇ ਖਮਾ ਦਾ ਜਾਚਕ ਹੋਵਾਂਗਾ। ਜਿਵੇਂ ਜਿਵੇਂ ਨੌਵਾਂ ਗੁਰੂ ਦੁੱਖ ਜਰੀ ਜਾਂਦਾ ਏ, ਜਿਵੇਂ ਜਿਵੇਂ ਨੌਵਾਂ ਗੁਰੂ ਦੁੱਖ ਜਰੀ ਜਾ ਰਿਹਾ, ਤਿਵੇਂ ਤਿਵੇਂ ਹਿੰਦੂਆਂ ਦਾ ਦੁੱਖ ਹਰੀ ਜਾ ਰਿਹਾ। ਜਿਵੇਂ ਜਿਵੇਂ ਨੌਵਾਂ ਗੁਰੂ ਦੁੱਖ ਜਰੀ ਜਾ ਰਿਹਾ, ਤਿਵੇਂ ਤਿਵੇਂ ਹਿੰਦੂਆਂ ਦਾ ਦੁੱਖ ਹਰੀ ਜਾ ਰਿਹਾ। ਜਾਬਰਾਂ ਦੇ ਜਬਰ ਦਾ, ਜਾਬਰਾਂ ਦੇ ਜਬਰ ਦਾ ਮੁਨਾਰਾ ਉਦੋਂ ਢਹਿ ਗਿਆ। ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ। ਦਿੱਲੀ ਵਿੱਚ ਜਿਹੜਾ ਸੀਸ ਗੰਜ ਗੁਰਦੁਆਰਾ ਹੈ, ਉਹਦੇ ਸਾਹਮਣੇ ਜਿਹੜਾ ਅੱਜ ਦਿਸਦਾ ਫੁਹਾਰਾ ਹੈ। ਸਾਧ ਸੰਗਤ ਜੀ, ਅੱਖਾਂ ਬੰਦ ਕਰਕੇ ਉਹ ਫੁਹਾਰੇ ਦੇ ਦਰਸ਼ਨ ਕਰਿਓ, ਜਿੱਥੇ ਭਾਈ ਸਤੀ ਦਾਸ, ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਜਾ ਰਿਹਾ। ਦਾਸ ਦਰਸ਼ਨ ਕਰਦਾ ਉਸ ਸ਼ਹਾਦਤ ਦੇ ਜਿੱਥੇ ਜਾਨ ਪੀਤੀ ਸਿੰਘਾਂ ਸ਼ਹੀਦ ਸਿੰਘਾਂ ਨੇ। ਦਿੱਲੀ ਵਿੱਚ ਜਿਹੜਾ ਸੀਸ ਗੰਜ ਗੁਰਦੁਆਰਾ ਹੈ, ਉਹਦੇ ਸਾਹਮਣੇ ਜਿਹੜਾ ਅੱਜ ਦਿਸਦਾ ਫੁਹਾਰਾ ਹੈ। ਕਿਹੜਾ ਕਿਹੜਾ ਦੁੱਖ ਦੱਸਾਂ, ਕਿਹੜਾ ਕਿਹੜਾ ਦੁੱਖ ਦੱਸਾਂ, ਸੀਸ ਉੱਤੇ ਸਹਿ ਗਿਆ। ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ ਹੋਏ, ਸੀਸ ਕੋਈ ਲੈ ਗਿਆ। ਸਿੱਖੀ ਵਾਲਾ ਬੂਟਾ ਜਿਹੜਾ ਗੁਰਾਂ ਨੇ ਲਗਾਇਆ ਹੈ, ਸਿੱਖੀ ਵਾਲਾ ਬੂਟਾ ਜਿਹੜਾ ਗੁਰਾਂ ਨੇ ਲਗਾਇਆ ਹੈ, ਉਹਦਾ ਫਲ ਮਿੱਠਾ ਸਾਰੇ ਜੱਗ ਨੂੰ ਖਵਾਇਆ ਹੈ, ਉਹਦਾ।
ਫਲ ਮਿੱਠਾ ਸਾਰੇ ਜੱਗ ਨੂੰ ਖਵਾਇਆ ਹੈ। ਇਸ ਬੂਟੇ ਥੱਲੇ ਹੈ, ਇਸ ਬੂਟੇ ਥੱਲੇ ਹੈ, ਦੀਵਾਨਾ ਜੱਗ ਬਹਿ ਗਿਆ। ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ, ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ, ਧੜ ਕੋਈ ਲੈ ਗਿਆ। ਚਾਂਦਣੀ ਦਾ ਚੌਂਕ ਸਾਰਾ, ਚਾਂਦਣੀ ਦਾ ਚੌਂਕ ਸਾਰਾ ਵੇਖਦਾ ਹੀ ਰਹਿ ਗਿਆ। ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ ਓਏ, ਸੀਸ ਕੋਈ ਲੈ ਗਿਆ, ਸੀਸ ਕੋਈ ਲੈ ਗਿਆ।
ਸਾਧ ਸੰਗਤ ਜੀ, ਇਹ ਸੀ ਕਵਿਤਾ ਸ਼ਹੀਦੀ ਸਾਕਾ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੀ ਯਾਦ ਵਿੱਚ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ। ਸਾਧ ਸੰਗਤ, ਇੱਕ ਸ਼ੇਰ ਕਹਿ ਕੇ ਖਿਮਾ ਦਾ ਜਾਚਕ ਹੋਵਾਂਗਾ, ਕਿਉਂਕਿ ਰਾਗੀ ਜੱਥਾ ਆਪ ਜੀ ਨਗਰ ਵਿੱਚ ਪਹੁੰਚ ਚੁੱਕਾ ਹੈ। ਹੁਣ ਇਸ ਤੋਂ ਮੇਰੇ ਤੋਂ ਬਾਅਦ ਉਹਨਾਂ ਦੇ ਟਾਈਮ ਹੈ। ਦੋ ਸ਼ੇਰ ਆਖਣੇ ਹੈ, ਬਾ ਕਮਾਲ ਹੈ। ਸ਼ੇਰ ਕੀ ਹੈ? ਅੱਜ ਦੇ ਹਾਲਾਤ ਦੀ ਸਿੱਧੀ ਗੱਲ ਕਰਾਂਗਾ, ਸੁਣਨ ਵਾਲੇ ਹੈ।
ਦਿੱਲੀ ਦੇ ਦਲਾਲਾਂ
ਮਹਾਂਪੁਰਖਾਂ ਦਾ ਹੁਕਮ ਹੋਇਆ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਰਾਗੀ ਜਥੇ ਦਾ ਹੁਕਮ ਹੋਇਆ ਕਿ ਇੱਕ ਸ਼ੇਰ ਸੁਣਾ ਦਿਓ, ਬੰਦ ਸੁਣਾ ਦਿਓ।
ਦਿੱਲੀ ਦੇ ਦਲਾਲਾਂ ਦੀ ਓਏ ਦਾਲ ਵਿੱਚ ਕਾਲਾ ਏ, ਦੌਰ ਏ ਸ਼ਹੀਦੀਆਂ ਦਾ ਦੁਬਾਰਾ ਆਉਣ ਵਾਲਾ ਓਏ। ਦਿੱਲੀ ਦੇ ਦਲਾਲਾਂ ਦੀ ਹੋਏ ਦਾਲ ਵਿੱਚ ਕਾਲਾ ਓਏ, ਦੌਰ ਏ ਸ਼ਹੀਦੀਆਂ ਦਾ ਦੁਬਾਰਾ ਆਉਣ ਵਾਲਾ ਏ। ਦਿੱਲੀ ਦੇ ਦਲਾਲਾਂ ਦੀ ਹੋਏ।
ਅਖੀਰਲਾ ਬੰਦ ਹੈ, ਕੀ ਕਹਿ ਰਹੀ ਕਲਮ, ਰਟੌਲ ਸਾਹਿਬ ਦੀ ਕਲਮ ਕਲਮ ਹੈ ਜੀ। ਸਾਧ ਸੰਗਤ ਜੀ,
ਤੱਤਾ ਰੇਤਾ ਦੱਸੋ ਕੌਣ ਪਿੰਡੇ ਤੇ ਪਵਾਏਗਾ, ਚੌਂਕ ਵਿੱਚ ਕੌਣ ਆਪਣਾ ਸੀਸ ਕਟਵਾਏਗਾ। ਤੱਤਾ ਰੇਤਾ ਦੱਸੋ ਕੌਣ ਪਿੰਡੇ ਤੇ ਪਵਾਏਗਾ, ਚੌਂਕ ਵਿੱਚ ਕੌਣ ਸੀਸ ਆਪਣਾ ਕਟਾਏਗਾ। ਕੌਣ ਚਾਹੁੰਦਾ ਯਾਰਾ, ਕੌਣ ਦੇਗ ਦਾ ਉਬਾਲਾ ਏ, ਦਿੱਲੀ ਦੇ ਦਲਾਲਾਂ ਦੀ ਓਏ ਦਾਲ ਵਿੱਚ ਕਾਲਾ ਏ, ਦਿੱਲੀ ਦੇ ਦਲਾਲਾਂ ਦੀ ਓਏ ਦਾਲ ਵਿੱਚ ਕਾਲਾ ਏ। ਦੌਰੀਏ ਸ਼ਹੀਦੀਆਂ ਦੁਬਾਰਾ ਆਉਣ ਵਾਲਾ ਏ, ਦਿੱਲੀ ਦੇ ਦਲਾਲਾਂ ਦੀ ਓਏ ਦਾਲ ਵਿੱਚ ਕਾਲਾ ਏ, ਦਿੱਲੀ ਦੇ ਦਲਾਲਾਂ ਦੀ ਓਏ ਦਾਲ ਵਿੱਚ ਕਾਲਾ ਏ।
ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ, ਬਾਬਾ ਬਲਵਿੰਦਰ ਸਿੰਘ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਕਵੀ ਨੂੰ ਆਪਣੇ ਕਵੀਆਂ ਵਿੱਚ ਥਾਂ ਦਿੱਤੀ। ਫਤਿਹ ਦੀ ਅਸੀਂ ਝੋਲੀ ਵਿੱਚ ਪਾ ਦਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ Bhai Malkeet Singh Ji Nimana ਜੀ, ਬਹੁਤ ਬਹੁਤ ਧੰਨਵਾਦ। ਸੋ ਸਤਿਕਾਰਯੋਗ ਭਾਈ ਮਨਿੰਦਰ ਸਿੰਘ।